ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਉਣ ਦੇ ਮਹੀਨੇ ਦੇ ਤਿੰਨ ਰੰਗ ਲੈ ਕੇ ਆਇਆ, ਥੋੜ੍ਹੀ ਥੋੜ੍ਹੀ ਵੰਨਗੀ ਸਾਰਿਆਂ 'ਚ ਪੇਸ਼ ਕਰਾਂਗਾ। ਸਭ ਤੋਂ ਪਹਿਲੋਂ ਮੈਂ ਉਸ ਕਾਲੇ ਦੌਰ ਦੀ ਜਿਹੜੀ ਵੰਨਗੀ ਸੀ, ਉਹ ਆਪ ਨੂੰ ਮੁਖਾਤਬ ਰੱਖਾਂ। ਉਹ ਤੜਕੇ ਆਇਆ ਪੁਲਿਸ ਦਾ ਕੈਂਟਰ ਤੇ ਲੈ ਗਿਆ ਵੀਰ ਨੂੰ ਫੜ ਕੇ। ਬੇਬੇ ਬਾਪੂ ਕਰਦੇ ਮਿੰਨਤਾਂ ਵਿੱਚ ਦਰਾਂ ਦੇ ਖੜ ਕੇ। ਹੋ ਬੁੱਢੇ ਹੱਡ ਦਾ ਤਰਸ ਨਾ ਕੀਤਾ, ਬੁੱਢੇ ਹੱਡ ਦਾ ਤਰਸ ਨਾ ਕੀਤਾ, ਠਾ ਮਾਰਿਆ ਸੋਟਾ। ਦੇਈਂ ਨਾ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਈਂ ਨਾ ਵੀਰਾ ਵਣਜਾਰਿਆ। ਇਹ ਇੱਕ ਰੰਗ ਸੀ। ਦੂਜਾ ਰੰਗ, ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ ਪੈਂਦੀ ਤੀਆਂ 'ਚ ਧਮਾਲ ਵੇ। ਸਾਉਣ ਦਾ ਮਹੀਨਾ ਪੈਂਦੀ ਤੀਆਂ 'ਚ ਧਮਾਲ ਵੇ। ਤੂੰ ਮਾਹੀ ਪਰਦੇਸ ਬੈਠਾ ਪੁੱਛਦਾ ਨਾ ਹਾਲ ਵੇ, ਪੁੱਛਦਾ ਨਾ ਹਾਲ ਵੇ। ਹੁਣ ਜਿਹੜਾ ਤਾਜ਼ਾ ਰੰਗ ਹੈ ਜੀ, ਸਾਉਣ ਮਹੀਨੇ ਤੀਆਂ ਦੇ ਵਿੱਚ ਖੂਬ ਨੱਚਣ ਮੁਟਿਆਰਾਂ। ਸਾਉਣ ਮਹੀਨੇ ਤੀਆਂ ਦੇ ਵਿੱਚ ਖੂਬ ਨੱਚਣ ਮੁਟਿਆਰਾਂ, ਲਾ ਲਾ ਕੇ ਉਹ ਪਾਉਣ ਬੋਲੀਆਂ, ਲੁੱਟਣ ਮੌਜ ਬਹਾਰਾਂ। ਤੀਆਂ ਸਾਉਣ ਦੀਆਂ, ਫੜ ਕੇ ਤੱਕ ਸਰਦਾਰਾ, ਤੀਆਂ ਸਾਉਣ ਦੀਆਂ, ਫੜ ਕੇ ਤੱਕ ਸਰਦਾਰਾ, ਤੀਆਂ ਸਾਉਣ ਦੀਆਂ। ਪਿੱਪਲਾਂ ਉੱਤੇ ਪੀਂਘਾਂ ਪਾਈਆਂ, ਪਿੱਪਲਾਂ ਉੱਤੇ ਪੀਂਘਾਂ ਪਾਈਆਂ, ਲਾ ਲਾ ਜ਼ੋਰ ਚੜ੍ਹਾਵਣ। ਉਹ ਪਿੱਪਲਾਂ ਉੱਤੇ ਪੀਂਘਾਂ ਪਾਈਆਂ, ਲਾ ਲਾ ਜ਼ੋਰ ਚੜ੍ਹਾਵਣ। ਉਹ ਸੁੱਖੀ ਸਾਂਦੀ ਲੈ ਕੇ ਆਈਂ ਰੱਬਾ ਅਗਲੀ ਵਾਰ ਦਾ ਸਾਵਣ, ਬਾਪੂ ਦੇ ਖੇੜੇ ਦੀ ਧੀਆਂ ਖੈਰ ਮਨਾਵਣ, ਬਾਪੂ ਦੇ ਖੇੜੇ ਦੀ ਧੀਆਂ ਖੈਰ ਮਨਾਵਣ, ਬਾਪੂ ਦੇ ਖੇੜੇ ਦੀ। ਸਾਉਣ ਮਹੀਨੇ ਸੱਜ ਵਿਆਹੀਆਂ, ਸਾਉਣ ਮਹੀਨੇ ਸੱਜ ਵਿਆਹੀਆਂ, ਪੇਕਿਆਂ ਦੇ ਪਿੰਡ ਆਵਣ, ਇਕੱਠੀਆਂ ਹੋ ਕੇ ਸਖੀਆਂ ਸਾਰੀਆਂ ਰਲ ਮਿਲ ਸਾਵਣੇ ਲਾਵਣ। ਉਹ ਵੰਨ ਸਵੰਨੀਆਂ ਪਾਉਣ ਬੋਲੀਆਂ, ਸਭ ਦਾ ਦਿਲ ਪਰਚਾਵਣ। ਤੀਆਂ ਸਾਉਣ ਦੀਆਂ, ਕੁੜੀਆਂ ਰਲ ਮਨਾਵਣ, ਤੀਆਂ ਸਾਉਣ ਦੀਆਂ, ਕੁੜੀਆਂ ਰਲ ਮਨਾਵਣ, ਤੀਆਂ ਸਾਉਣ ਦੀਆਂ।
ਹੋ ਸੌਣ ਮਹੀਨੇ ਰੱਬ ਠੰਡਕ ਕੀਤੀ, ਪਾ ਕੇ ਮੀਂਹ ਲੰਬੇਰਾ। ਸੌਣ ਮਹੀਨੇ ਰੱਬ ਠੰਡਕ ਕੀਤੀ, ਪਾ ਕੇ ਮੀਂਹ ਲੰਬੇਰਾ। ਵਾਤਾਵਰਨ ਸਾਫ਼ ਹੋ ਗਿਆ, ਸੱਜਰਾ ਜਿਵੇਂ ਸਵੇਰਾ। ਨੱਚ ਲਏ ਅਤਰ ਕੁੜੇ ਦੇ ਗਿੱਧੇ ਵਿੱਚ ਗੇੜਾ, ਨੱਚ ਲਏ ਅਤਰ ਕੁੜੇ ਦੇ ਗਿੱਧੇ ਵਿੱਚ ਗੇੜਾ, ਨੱਚ ਲਏ ਅਤਰ ਕੁੜੇ। ਸੌਣ ਮਹੀਨੇ ਕਣੀਆਂ ਨੱਚਣ ਗਲੀਆਂ ਦੇ ਵਿੱਚ ਗਾਰਾ। ਵੰਗਾਂ ਲੈ ਲੋ, ਵੰਗਾਂ ਲੈ ਲੋ, ਹੋਕਾ ਦੇ ਵੰਜਾਰਾ। ਮੈਂ ਬੰਗ ਚੜਾਉਣਾ ਏ ਪੈਸੇ ਦੇ ਸਰਦਾਰਾ, ਮੈਂ ਬੰਗ ਚੜਾਉਣਾ ਏ ਪੈਸੇ ਦੇ ਸਰਦਾਰਾ, ਮੈਂ ਬੰਗ ਚੜਾਉਣਾ ਏ। ਪੱਛੋਂ ਵੱਲੋਂ ਉੱਠੀ ਬਦਲੀ ਵਰਗੀ ਜਰਾ ਚੰਗੇਰੀ, ਪੱਛੋਂ ਵੱਲੋਂ ਉੱਠੀ ਬਦਲੀ ਵਰਗੀ ਜਰਾ ਸੀ ਸਾਰੀ। ਸੁੱਕਣੇ ਪਾਈ ਮੰਜੀ ਭਿੱਜ, ਸੁੱਕਣੇ ਪਾਈ ਮੱਕੀ ਭਿੱਜ ਗਈ, ਭਿੱਜ ਗਈ ਮੱਕੀ ਸਾਰੀ। ਲੈ ਤੱਕ ਲੈ ਅੰਬਰਾਂ ਤੇ ਸਤਰੰਗੀ ਪੀਂਘ ਹੈ ਆਈ, ਤੱਕ ਲੈ ਅੰਬਰਾਂ ਤੇ। ਸੌਣ ਮਹੀਨੇ ਲੈ ਸੰਧਾਰਾ ਵੀਰ ਮੇਰਾ ਅੱਜ ਆਇਆ, ਸੌਣ ਮਹੀਨੇ ਲੈ ਸੰਧਾਰਾ ਵੀਰ ਮੇਰਾ ਅੱਜ ਆਇਆ। ਮਨੇਸ ਰਾਜੇ ਸਿਰ ਧਰਿਆ ਪੀਪਾ ਝੋਲਾ, ਹੱਥ ਲਮਕਾਇਆ। ਜੁਗ ਜੁਗ ਜਿਉ ਵੀਰਾ, ਦਾਨੀ ਮਾਂ ਦਿਆ ਜਾਇਆ। ਜੁਗ ਜੁਗ ਜਿਉ ਵੀਰਾ, ਦਾਨੀ ਮਾਂ ਦਿਆ ਜਾਇਆ। ਜੁਗ ਜੁਗ ਜਿਉ ਵੀਰਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।